ਗਿਆ ਭਰ ਗਿਆ ਪਿੱਤਲ ਦਾ, ਸ਼ਹਿਰੋਂ ਲੈਂਦੇ ਦੁੱਧ ਤੋਂ ਖੋਆ ਕਿੱਥੋਂ ਨਿਕਲਦਾ, ਆਹ ਖਾ ਕੇ ਦੇਖੀ ਕਿੰਨਾ ਲੱਗਦਾ ਫਰਕ ਸਵਾਦਾਂ 'ਚ।
ਫਰਕ ਸਵਾਦਾਂ 'ਚ ਡੁੱਲ ਪੈਂਦਾ ਪਿਆਰ ਪਿੰਡਾਂ ਦਿਆ ਰੀਤ ਰਿਵਾਜਾਂ 'ਚ।
ਤੇ ਡੁੱਲ ਡੁੱਲ ਪੈਂਦਾ ਰੀਤ ਰੀਤ ਰਿਵਾਜਾਂ 'ਚ, ਡੁੱਲ ਡੁੱਲ ਪੈਂਦਾ ਪਿਆਰ, ਪਰ ਜਦੋਂ ਗੱਲ ਅਣਖ ਤੇ ਹਜੇ। ਸਮੇਂ ਕਬੱਡੀ ਪਾਉਣ ਦੇ ਲਈ ਵਧੀ ਹੋਈ ਹੈ। ਖਿਡਾਰਨਾ ਚਾਰ ਕਿਰਨਾ ਜਫਾ ਲਾਵੇ ਤੇ ਜੈ ਵੀਰਪਾਲ ਜਫਾ ਲਾਵੇ। ਮਿੱਤਿਆ ਕਹਦੇ ਰੌਂਦੇ ਵਾਲਿਓ ਵੀ ਪਾਣੀ ਸਿਰ ਇੱਥੋਂ ਨਹੀਂ ਲੰਘਦਾ।
ਗੱਲ ਜੱਫਿਆਂ ਤੇ ਮੁੱਕਣੀ ਐ, ਰੇਡਾਂ ਭਾਵੇਂ ਲੱਖ ਪੈਂਦੀਆਂ। ਆਹ ਗੱਲ ਕਹਿੰਦੇ ਜੱਫਿਆਂ ਤੇ ਮੁੱਕਣੀ ਐ। ਬਰਾਬਰ ਦੀ ਭਾਜੀ ਕੌਣ ਪਾਊਗਾ, ਕੌਣ ਮਾਰੂ? ਇਹ ਧੌਲੀ ਹੈ ਤਾਂ ਕੁੜੀ ਰਮਣ ਦੇ ਕਾਕੇ ਵਰਗੀ ਐ, ਪਰ ਕਹਿੰਦੇ ਬੜੀ ਵਧੀਆ ਖਿਡਾਰਨ ਹੈ। ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ, ਮਾਵਾਂ ਦੇ ਹਰਜਾਨੇ ਲੋਕੋ ਕੌਣ ਭਰੇ? ਇੱਕ ਕਹਿੰਦੇ ਮਾਂ ਹੁੰਦੀ ਐ, ਇੱਕ ਕਹਿੰਦੇ ਘਿਓ ਹੁੰਦਾ, ਇੱਕ ਕਹਿੰਦੇ ਪਿਓ ਹੁੰਦਾ। ਜੇ ਤਿੰਨੇ ਚੀਜ਼ਾਂ ਘਰੋਂ ਬਾਹਰ ਹੋ ਜਾਣ ਤਾਂ ਘਰ ਬਰਬਾਦ ਹੋ ਜਾਂਦਾ। ਇੱਕ ਪਿਓ, ਇੱਕ ਮੇ ਲੱਗਦੇ ਐ, ਇਹ ਚੀਜ਼ਾਂ ਗਵਾ ਨਾ ਬੈਠੋ ਜੋ। ਉਧਰਲੇ ਪਾਸੇ ਕਬੱਡੀ ਪਾਉਂਦੀ ਐ ਪੱਲੂ, ਨੇਰੀਆਂ ਲਿਆਉਂਦੀ ਐ, ਬੇਰ ਬੇਰ ਕਬੱਡੀਆਂ ਪਾਉਂਦੀ ਐ। ਇਹ ਟੱਕਰ, ਆਹ ਟੱਕਰ, ਆਹ ਟੱਕਰ, ਸ਼ੋਕਸਾ ਕਰ ਲੈ ਕੈਮਰੇ ਫੋਕਸ, ਵਿਖਾ ਦੇ ਦੁਨੀਆ ਨੂੰ ਮੇਲਾ ਬਾਬੇ ਜਮਾਲਦੀਨ ਸ਼ਾਹ ਦਾ। ਆਹ ਅਸ਼ਕ ਅਸ਼ਕ ਕਰਦਾ ਨੰਬਰ ਜਾਫੀ ਦਾ ਬਿੱਟੂ।
ਬਹੁਤ ਬਹੁਤ ਧੰਨਵਾਦ, ਨੰਬਰ ਜਾਫੀਆਂ ਦਾ ਲਿਖੋ ਜੀ ਮਸਲਾ, ਬਹੁਤ ਬਹੁਤ ਧੰਨਵਾਦ ਹੈ।
ਇਹ ਟੈਕਨੀਕਲ ਨੰਬਰ ਹੈ ਜੀ, ਕੱਟ ਫੜਨਾ ਫੜ
ਲਓ ਸਾਹਮਣੇ ਕਹਿੰਦੇ ਬਰਖਾ ਕਬੱਡੀ ਪਾਉਣ ਦੇ ਲਈ ਵਧੀ ਹੋਈ ਹੈ। ਕਿਰਨਾਂ ਦੇ ਕਹਿੰਦੇ ਟੱਚ ਕੀਤਾ ਤੇ ਨੰਬਰ ਜਿਹੜਾ ਮਤਲੌਡੇ ਦੀ ਟੀਮ ਦੇ
ਨੇ। ਉਧਰਲੇ ਪਾਸੋਂ ਮਾਰੋ ਝਾਤ, ਸਾਡੇ ਇਲਾਕੇ ਦੀ ਵੱਡੀ ਸ਼ਖਸੀਅਤ ਹੈ, ਬਹੁਤ ਲੰਮੇ ਟਾਈਮ ਤੋਂ ਇੰਤਜ਼ਾਰ ਹੋ ਰਿਹਾ ਸੀ, ਬਹੁਤ ਵੱਡਾ ਨਾਂ ਇਸ ਇਲਾਕੇ ਵਿੱਚ। ਸਾਡੇ ਅੱਜ ਦੇ ਚੀਫ ਗੈਸਟ ਬਾਕੀ ਦਾ ਰਾਤ ਆ ਰਿਹਾ। ਅੱਜ ਦੇ ਦਿਨ ਦਾ ਕਿਵੇਂ ਵੀ ਇਸ ਮੈਦਾਨ ਅੰਦਰ ਵੱਡੀ ਜੰਗ ਖੇਡੀ ਜਾ ਰਹੀ ਹੈ। ਇੱਕ ਪਾਸੇ ਬੁਰਜ ਰੌਤਾ ਹਰਿਆਣਾ, ਸੰਭਲ ਕੇ ਪਿਆਰ ਨਾਲ, ਪਿਆਰ ਨਾਲ, ਪਿਆਰ ਦੇ ਨਾਲ।
ਤੇ ਸਮਾਂ ਦੱਸੇਗਾ, ਪਰ ਮੈਚ ਰੋਕਿਆ ਜੀ। ਹਾਂ,
ਜਿਹੜੇ ਆ ਪਾਣੀ ਵਾਲੇ ਵੀਰਾਂ ਢੋਲੀ ਚੱਕੀ ਹੋਈ ਹੈ, ਸਦਕੇ ਜਾਵਾਂ ਸੇਵਾ ਦੇ ਆ, ਇਹਨਾਂ ਦੇ ਨਾਂ ਦੀ ਤਾੜੀ ਮਾਰ ਜੇ ਸਵਾਦ ਆ ਕੇ ਤੇ ਪਾਣੀ ਪੀਣ ਦਾ ਯਾਰ। ਖਿਡਾਰੀਆਂ ਨੂੰ ਪਤਾ ਜੀ।
ਅ, ਨਾਮ ਕੀ ਹੈ ਤੁਹਾਡਾ?
ਚਲਾ ਦਗੇ ਜੀ, ਠੀਕ ਹੈ ਜੀ।
ਮੇਰਾ ਸੁਮਿਤ ਮਤਲੋਡਾ, ਹਰਿਆਣਾ।
ਕਹਿੰਦੇ ਤੰਦੂਰ ਤਪਿਆ ਹੋਇਆ ਹੁਣ ਤਾਂ।
ਅ, ਅੱਜ ਮੇਲੇ ਤੇ ਪਹੁੰਚੇ ਹੋ, ਕਬੱਡੀ ਫਾਈਨਲ 'ਚ ਪਹੁੰਚੇ, ਕੀ ਕਹਿੰਦੇ ਹੋ?
ਕੋਈ ਗੱਲ ਨਹੀਂ, ਦੋ ਮਿੰਟ ਲਾ ਲਓ, ਹਲੇ ਐਮਐਲਏ ਸਾਹਿਬ ਵੀ ਆਉਣੇ ਆ, ਪ੍ਰਾਈਜ਼ ਡਿਸਟ੍ਰੀਬਿਊਸ਼ਨ ਉਹਨਾਂ ਤੋਂ ਕਰਾ ਲਾਂਗੇ।
जी, उरा बहुत अच्छा लगा है और बहुत अच्छी कमेटी है, बहुत
ਮੇਰਾ ਖਿਆਲ ਪਹੁੰਚ ਹੀ ਚੁੱਕਿਆ ਜੀ, ਉਹ ਦਰਬਾਰ ਤੇ ਮੱਥਾ ਟੇਕਣ ਲਈ ਆ ਰਹੇ ਆ।
ਤਾਂ ਜੋ ਰੈਫਰੀ ਨੂੰ ਠੀਕ ਲੱਗਦਾ ਕਰ ਲਓ।
अच्छा गांव है जिसने इतना सपोर्ट किया, बहुत अच्छा प्राइज है लड़कियां का और हम फाइनल में पहुंचे, बहुत बहुत अच्छा लगा।
ਪਾਣੀ ਪੀ ਲਓ ਜੀ, ਪਾਣੀ। ਕੁੱਖ ਵਿੱਚ ਧੀ ਤੇ ਧਰਤੀ 'ਚ ਪਾਣੀ, ਨਾ ਸਾਂਭਾ ਤਾਂ ਸਮਝੋ ਖਤਮ ਕਹਾਣੀ।
ਅ, ਜੇ ਗੱਲ ਕਰ ਲਈ ਪੰਜਾਬ ਦੇ ਵਿੱਚ ਕਾਫੀ ਵਾਰ ਵੀ ਕਈ ਤਾਂ ਮੇਲੇ ਤੇ ਪਹੁੰਚਦੇ ਆ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲਦਾ ਹੈ?
हाँ जी,
ਅ, ਮੇਲੇ ਤੇ ਕਾਫੀ ਤੇ ਪਹੁੰਚਦੇ ਆ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲਦਾ ਹੈ?
ਬਹੁਤ ਹੀ ਵਧੀਆ ਮੈਚ ਫਾਈਨਲ, ਦੋ ਟੀਮਾਂ ਨਾਮਾਂ ਦੇ ਹੱਕਦਾਰ।
बहुत बढ़िया रिस्पांस मिला। पंजाब बहुत अच्छी कमेटी है पंजाब में, बहुत अच्छा सपोर्ट करा लड़कियां ने और हमें बहुत अच्छा लगा यहाँ पे आके।
ਸਾਡੀ ਸਾਰੀ ਸਮੁੱਚੀ ਮੇਲਾ ਕਮੇਟੀ ਦਾ, ਨਗਰ ਪੰਚਾਇਤਾਂ ਦਾ, ਆਸੇ-ਪਾਸੇ ਪਿੰਡਾਂ ਦੇ ਸਰਪੰਚਾਂ ਦਾ, ਪ੍ਰਮੋਟਰ ਦੇ ਨਾਲ ਹਰਿਆਣੇ।
ਦੀ ਜਾਫੀ, ਪਰ ਨੰਬਰ ਬੁਰਜ ਰੌਂਤੇ ਦੇ।
ਬਾਈ ਯਾਰ ਕਈ ਵਾਰੀ ਚੈਨ ਸੱਟ ਆ ਜਾਂਦਾ ਇਧਰ ਤੇ ਕਿਸੇ ਦੇ ਸੱਟ ਨਾ ਲੱਗ ਜਾਵੇ ਭਰਾ, ਬਹੁਤ ਸਿਆਣੇ ਹੋ। ਆ ਜਿਹੜੇ ਛੋਟੇ ਬੱਚੇ ਗਰਾਊਂਡ ਦੇ ਵਿੱਚ ਆ ਬਾਈ, ਕੀ ਪਾਉਣ ਦੇ ਲਈ ਬਣੀ ਹੋਈ ਹੈ। ਖਿਡਾਰਨ ਚਾਰ ਨੇ, ਮਤਲਬ ਪਿੰਡ ਹੈ, ਕੌਣ ਬੱਲੇ ਬੱਲੇ ਕਰਵਾਵੇਗਾ? ਆਹ ਕੁੜੀਆਂ ਕਹਿੰਦੇ ਹਰਿਆਣੇ ਵਿੱਚੋਂ ਆਈਆਂ, ਪਰ ਅੱਜ ਕਹਿੰਦੇ ਓਏ ਪੰਜਾਬ ਦੇ ਪਾਕਿਸਤਾਨ ਦਾ ਇਲਾਕਾ ਕਹਿੰਦੇ ਨੇੜੇ ਹੀ ਲੱਗ ਜਾਂਦਾ। ਉੱਥੇ ਕਹਿੰਦੇ ਆ ਖਿਡਾਰਨਾਂ ਨੇ ਤਰਥੱਲੀ ਮਚਾਈ ਹੈ। ਆਹ
ਇੱਕ ਮੇਰੇ ਗੱਲ ਚੇਤੇ ਆ ਗਈ, ਕੋਈ ਟਾਈਮ ਸੀ, ਕੋਈ ਸਮਾਂ ਸੀ, ਕਿਸੇ ਪਰਿਵਾਰ ਦੇ ਕਹਿੰਦੇ ਬੱਚੀ ਪੜ੍ਹ ਲਿਖ ਕੇ ਜੱਜ ਬਣ ਜਾਂਦੀ ਹੈ। ਜਦੋਂ ਜੱਜ ਬਣ ਜਾਂਦੀ ਹੈ, ਉਹਦੇ ਪਰਿਵਾਰ ਨੂੰ ਪ੍ਰਿੰਸੀਪਲ ਸਾਹਿਬ ਕਹਿੰਦੇ ਆ ਵੀ ਇਹ ਸਾਡੇ ਪਿੰਡ ਦਾ ਮਾਣ ਬਣੀ ਹੈ, ਇਹਦਾ ਅੱਜ ਆਪਾਂ ਸਪੈਸ਼ਲ ਤੌਰ ਤੇ ਬੱਚਿਆਂ ਦੇ ਨਾਲ ਪੰਜਾਬ ਸੁਣਿਓ ਤੇ ਜਿਹਨੂੰ ਚੰਗਾ ਲੱਗਾ ਤਾੜੀ ਜ਼ਰੂਰ ਮਾਰ ਦਿਓ। ਜੋ ਜੇ ਕਿਤੇ ਚੰਦਰੀ ਕੁੱਤਿਆਂ ਦੇ ਮੂੰਹ ਆ ਜਾਂਦੀ, ਜੇ ਕਿਤੇ ਚੰਦਰੀ ਇਹ ਕੁੱਤਿਆਂ ਦੇ ਮੂੰਹ ਆ ਜਾਂਦੀ, ਉਹਨਾਂ ਨੌ ਦਿਨਾਂ ਸੀ ਕਮਲੀਆਂ ਨੇ, ਮਦਰ ਟ੍ਰੇਸਾ ਵੀ ਬਣ ਸਕਦੀਆਂ ਨੇ, ਜੇ ਆਈ ਤੇ ਆ ਜਾਣ, ਮਾਈ ਭਾਗੋ ਵੀ ਬਣ ਸਕਦੀਆਂ ਨੇ। ਇਧਰਲੇ ਪਾਸੇ ਜੱਸੂ ਪਹਿਲਵਾਨ, ਸਰਾਏ ਨਗਰ ਦਾ ਇਲਾਕਾ, ਹਰੀਕੇ ਕਲਾ ਪਿੰਡ, ਹਟ ਜਾ ਪਾਸੇ। ਇਹ ਕੁੜੀ ਕੁਸ਼ਤੀ ਬਹੁਤ ਵਧੀਆ। ਹਾਫ ਕਰਤਾ ਕਿ ਮੈਚ ਸਮਾਪਤ ਆ ਜੀ? ਮੈਚ ਸਮਾਪਤ ਆ ਜੀ ਮੇਰਾ ਖਿਆਲ।
ਹਲੇ ਮੈਂ ਸਮਾਪਤ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਹਾਂ, ਹੁਣ ਲੇਖਾ ਜੋਖਾ ਮੇਰਾ।
ਮਤਲੌਡਾ ਦੇ ਨੰਬਰ ਨੇ ਪੱਚੀ ਤੇ ਸਾਢੇ ਪੰਦਰਾਂ ਨੰਬਰ ਨੇ ਬੁਰਜ ਰੌਂਤੇ ਦੇ। ਇਸ ਮੇਲੇ ਦੀ ਫਸਟ ਟੀਮ ਰਹੀ ਹੈ ਮਤਲੌਡਾ ਹਿਸਾਰ, ਸੈਕੰਡ ਬੁਰਜ ਰੌਂਤਾ। ਟੀਵੀ ਚੈਨਲਾਂ ਵਾਲੇ ਵੀਰਾਂ ਦਾ, ਪੱਤਰਕਾਰਾਂ ਦਾ ਆਦੇ ਮੇਲੇ ਨੂੰ ਬਹੁਤ ਵੱਡੀ ਦੇਣ ਹੈ, ਜਿਨ੍ਹਾਂ ਨੇ ਕੱਲ ਨੂੰ ਆਪਣੇ ਕਲਮ ਪੰਜਾਬ ਫਸਟ ਟਾਈਮ ਵਾਲੇ ਵੀਰ।
ਇੱਧਰ ਕਰਦੇ ਗੱਲ ਅਮਰਜੀਤ ਦੇ ਪਰਿਵਾਰ ਦੇ ਵਾਸਤੇ ਕਿ ਭਲੇ ਪੁਰਸ਼ ਜੱਗ ਤੇ ਹੈਨ ਵਿਰਲੇ। ਨਾਇਕ ਸਾਹਿਬ, ਕਿ ਭਲੇ ਪੁਰਸ਼ ਜੱਗ ਤੇ ਹੈਨ ਵਿਰਲੇ, ਰੱਬਾ ਉਸੇ ਇਨਸਾਨ ਨੂੰ ਤੂੰ ਲੈ ਜਾਂਦਾ ਜਿੱਥੇ ਜਿਹਦੀ ਇੱਥੇ ਵੀ ਬੜੀ ਲੋੜ ਹੁੰਦੀ। ਰੱਬਾ ਉਸੇ ਇਨਸਾਨ ਨੂੰ ਤੂੰ ਲੈ ਜਾਂਦਾ ਜਿਹਦੀ ਇੱਥੇ ਵੀ ਬੜੀ ਲੋੜ ਹੁੰਦੀ, ਕਿ ਮੇਲਾ ਵੇਖ ਕੇ ਤੁਰ ਜਾਣਾ ਤਾਂ।
ਜਿਹੜੇ ਪਾਸੇ ਸਿੰਘ ਸਰਦਾਰ ਖੜਿਆ, ਧੰਨ ਬਾਬਾ ਦੀਪ ਸਿੰਘ ਜੀ, ਸਵਾ ਸ਼ੇਰ ਦਾ ਖੰਡਾ ਖੜਕਾਇਆ।
ਬਾਦਸ਼ਾਹ ਦੀ।
ਅਸੀਂ ਰੌਂਤੇ ਦੀ ਟੀਮ ਆ। ਅਸੀਂ ਫਾਜ਼ਿਲਕਾ ਪੰਜਾਬ ਦੇ ਮੇਲੇ ਨੂੰ ਖੇਡਣ ਆਏ ਹਾਂ। ਅਸੀਂ ਫਾਜ਼ਿਲਕਾ ਵਿਖੇ ਪਿੰਡ ਬਹੁਤ ਹੀ ਵਧੀਆ ਲੜਕੀਆਂ ਦਾ ਮੇਲਾ ਕਰਵਾਇਆ ਗਿਆ।
ਆਖਿਆ ਕਿਹੜੇ ਨੇ ਜਨਾਬ ਨੂੰ ਮੁੰਡੇ ਇਸੇ ਤਰ੍ਹਾਂ ਹੀ ਜਵਾਨੀਆਂ ਬੰਨ੍ਹਣ ਤੇ ਵਧੀਆ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ। ਪਿੰਡ ਰੌਂਤਾ ਸਾਡੀ ਰੌਂਤਾ ਦੀ ਟੀਮ ਆ। ਅੱਜ ਅਸੀਂ ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਵਿੱਚ ਟੂਰਨਾਮੈਂਟ ਖੇਡਣ ਆਏ ਸੀ। ਪਿੰਡ ਦਾ ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਕਮੇਟੀ ਮੈਂਬਰ ਸੀ, ਇਹਨਾਂ ਨੇ ਪ੍ਰਾਈਜ਼ ਬਹੁਤ ਵਧੀਆ ਰੱਖਿਆ। ਤੇ ਮੇਰੀ ਬੇਨਤੀ ਹੈ ਕਿ ਜਿਹੜੇ ਪਿੰਡਾਂ ਵਿੱਚ ਮੁੰਡੇ ਕੁੜੀਆਂ ਨਸ਼ੇ ਕਰਦੇ ਆ, ਉਹ ਨਸ਼ੇ ਤੋਂ ਦੂਰ ਹੋ ਕੇ ਗਰਾਊਂਡਾਂ ਵਿੱਚ ਜਾਣ ਦੀ ਕਿਰਪਾਲਤਾ ਕਰਨ। ਧੰਨਵਾਦ ਤੁਹਾਡਾ।
ਕੋਈ ਕਿਸੇ ਨੂੰ ਮਾਰਵਾ ਨਹੀਂ ਖੜੀ ਹੋਈ ਹੈ।
ਅਸੀਂ ਫਾਜ਼ਿਲਕਾ ਦੀ ਧਰਤੀ ਤੇ ਬਹੁਤ ਜ਼ਿਆਦਾ ਮੈਚ ਖੇਡੇ। ਅਸੀਂ ਦੋ ਹਜ਼ਾਰ ਚੌਦਾਂ ਤੋਂ ਖੇਡਦੇ ਹਾਂ। ਦੋ ਹਜ਼ਾਰ ਚੌਦਾਂ ਤੋਂ ਸਾਡੀ ਟੀਮ ਪੂਰੀ ਵਧੀਆ ਸੀ, ਵਧੀਆ ਪ੍ਰਦਰਸ਼ਨ ਹੁੰਦਾ ਸਾਡਾ।
ਪੈਂਤੀ ਤੋਂ ਲੈ ਕੇ।
ਸਾਨੂੰ ਫਾਜ਼ਿਲਕਾ ਦੀ ਅੱਜ ਧਰਤੀ ਦੇ ਵਿੱਚ ਮੈਚ ਖੇਡਣਾ ਹੈ। ਇਸ ਪਿੰਡ ਦੇ ਸਰਪੰਚ, ਮੈਂਬਰ, ਕਮੇਟੀ ਨੇ ਬਹੁਤ ਵਧੀਆ ਮਾਣ ਸਨਮਾਨ ਕੀਤਾ, ਸਾਡੇ ਨਾਲ ਕੋਈ ਵਰਤਾਰਾ ਨਹੀਂ ਕੀਤਾ ਇਹਨਾਂ ਨੇ, ਸਾਡੇ ਨਾਲ ਵਧੀਆ ਬਿਹੇਵ ਕੀਤਾ ਇਸ ਪਿੰਡ ਵਿੱਚ। ਧੰਨਵਾਦ ਜੀ।
ਇਧਰ ਇਲਾਕੇ ਦਾ ਮਾਣ ਸਾਡੇ ਹਰਮਨ ਪਿਆਰੇ ਨੇਤਾ ਕਰਨ ਗੁੱਦੜ ਭੈਣੀ ਤੋਂ, ਕਰਨ ਗੁੱਦੜ ਭੈਣੀ ਤੋਂ ਕਬੱਡੀ ਖਿਡਾਰੀਆਂ ਦਾ ਧੰਨਵਾਦ ਕਰਦਾ ਹੈ ਔਰ ਉਹਨਾਂ ਦਾ ਮਾਣ ਸਨਮਾਨ ਦੇ ਰਿਹਾ ਹੈ ਕਰਨ ਜੀ ਸਾਡਾ ਵੀਰ। ਲਓ, ਸਾਡੇ ਦਰਮਿਆਨ ਮਾਨਯੋਗ ਨਰਿੰਦਰਪਾਲ ਸਿੰਘ ਜੀ ਸਮਣਾ, ਐਮਐਲਏ ਫਾਜ਼ਿਲਕਾ, ਉਹਨਾਂ ਦੇ ਨਾਲ ਸਾਡਾ ਵੀਰ ਘੋਗਾਰੇ ਕਰ ਰਿਹਾ ਹੈ। ਜਸ਼ਨ ਸਾਡਾ ਵੀਰ ਪਹੁੰਚਿਆ ਇੱਥੇ ਮੇਲੇ ਦੀ ਕਵਰੇਜ ਕਰਨ ਵਾਸਤੇ। ਜਸ਼ਨ ਕਹਿੰਦਾ ਹੋਣਾ ਕਿ ਉਹ ਕਿਹੜੀ ਗਲੀ ਜਿੱਥੇ ਭਾਗੋ ਨਹੀਂ ਖੜੀ, ਕਹਿੰਦਾ ਸਾਰੇ ਮੇਲੇ ਦੇ ਵਿੱਚ ਇੱਥੇ ਬੈਠੇ ਹੁੰਦੇ ਆ। ਇੱਧਰ
ਅੱਜ ਖੁਸ਼ੀਆਂ ਦਾ ਦਿਨ ਹੈ। ਖੁਸ਼ੀਆਂ ਦੇ ਦਿਨ ਦੇ ਵਿੱਚ ਸਾਰਾ ਇਲਾਕਾ ਸਾਡਾ ਇਕੱਠਾ ਹੋ ਕੇ ਅੱਜ ਇਹ ਖੁਸ਼ੀਆਂ ਦਾ ਦਿਨ ਮਨਾ ਰਿਹਾ ਹੈ ਔਰ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ
ਐਮਐਲਏ ਸਾਹਿਬ ਪਹੁੰਚੇ ਹੋਏ ਨੇ, ਬਹੁਤ ਵੱਡਾ ਮਾਣ ਆ ਤੇ ਨਾਲ ਸਾਡੇ ਬਾਈ ਰਕੇਸ਼ ਬੱਬੂ, ਸਾਰੀ ਮਿੱਤਰ ਮੰਡਲੀ ਦਾ ਸਤਿਕਾਰ ਕੀਤਾ ਜਾ ਰਿਹਾ ਹੈ।
ਸਾਰੇ ਕਵਰ ਕਰ।
ਬਾਈ, ਇਸ ਮੈਚ ਤੋਂ ਬਾਅਦ ਲੜਕੀਆਂ ਦਾ ਮੈਚ ਜਲਦੀ ਨਾਲ ਸ਼ੁਰੂ ਕਰ ਦਿਓ ਜੀ, ਕਿਉਂਕਿ ਸੰਗਤ ਖੜੀ ਹੈ, ਮੁੜ ਕੇ ਇਕੱਠ ਖਿਲਰ ਜਾਣਾ, ਤੋਂ ਬਾਅਦ ਸਵਾਦ ਨਹੀਂ ਕੀ ਆਉਣਾ।
ਅੱਜ ਇਸ ਬਹੁਤ ਜਿਹੜਾ ਵੱਡਾ ਦਿਨ ਹੈ, ਬਾਬਾ ਜੀ ਦਰਗਾਹ ਤੇ ਮੇਲਾ ਲੱਗਿਆ, ਅੱਜ ਖੁਸ਼ੀਆਂ ਦੇ ਦਿਨ ਲੱਖ ਲੱਖ ਵਧਾਈ ਦਿੰਦਾ।
ਤਾਂ ਇੱਥੇ ਜੀ ਦਰਸ਼ਕ ਬਹੁਤ ਪਹੁੰਚੇ ਹੋਏ ਨੇ।
ਜਿਹੜਾ ਇੱਕ ਮੈਚ ਬਾਕੀ ਰਹਿੰਦਾ, ਕਿਰਪਾ ਕਰਕੇ ਸ਼ੁਰੂ ਕਰੋ ਜੀ।
ਅੱਜ ਕੱਲ੍ਹ ਲੋਕ ਮੋਬਾਈਲਾਂ ਵੱਲ ਜੁੜ ਰਹੇ, ਨਸ਼ਿਆਂ ਵੱਲ ਜੁੜ ਰਹੇ, ਕੀ ਕਹਿਣਾ ਚਾਹੁੰਦੇ ਹੋ?
ਲੜਕੀਆਂ ਸਾਡੇ ਇਲਾਕੇ ਦੀਆਂ ਖਰਾਬ ਨਾ ਕਰਨਾ ਜੀ। ਆਓ ਟੀਮਾਂ ਲਾ ਕੇ ਜਲਦੀ ਕੋਚ ਸਾਹਿਬ।
ਨਹੀਂ, ਨਸ਼ਿਆਂ ਵੱਲ ਤਾਂ ਨਹੀਂ ਜੁੜ ਰਹੇ ਹੁਣ। ਇਹ ਤਾਂ ਵੇਖੋ,
ਜੀ।
ਹੈਲੋ, ਇੱਕ ਮਿੰਟ ਲੈਣਾ ਮੈਂ।
ਨਸ਼ਿਆਂ ਦੇ ਖਿਲਾਫ ਤਾਂ ਏਡੀ ਵੱਡੀ ਜੰਗ ਚੱਲ ਰਹੀ ਹੈ, ਲੋਕ ਸਾਰੇ ਸਾਧ ਹੈ।
ਲੈ ਤੰਜੂ ਸਾਹਿਬ, ਤੁਹਾਡੇ ਵਾਸਤੇ ਵੀਰਵਾਲ ਤੰਜੂ ਜੀ, ਆ ਲੜਕੀਆਂ ਕਹਿੰਦੀਆਂ ਕਿ ਜਿੱਥੇ ਇਕਵੰਜਾ ਸੌ ਰੁਪਏ ਜੇਤੂ ਟੀਮ ਨੂੰ ਦੇਣਾ ਤੇ ਭਾਵੇਂ ਸਾਨੂੰ ਹਾਰੀਆਂ ਟੀਮਾਂ ਨੂੰ ਸੈਕਿੰਡ ਪ੍ਰਾਈਜ਼ ਥੋੜਾ ਕਰ ਦਿਆਂਗੇ।
ਲੋਕ ਜਿਹੜੇ ਨਸ਼ਾ ਕਰਦੇ ਨੌਜਵਾਨ, ਉਹ ਵੇਖੋ ਛੱਡ ਵੀ ਰਹੇ ਨੇ, ਅੱਜ ਸਹੀ ਰਾਹ ਤੇ ਆ ਰਹੇ ਨੇ। ਤਾਂ ਉਸ ਤੋਂ ਇਲਾਵਾ ਤੁਸੀਂ ਮੋਬਾਈਲ ਦੀ ਗੱਲ ਕੀਤੀ, ਉਹ ਤਾਂ ਠੀਕ ਹੈ। ਮੋਬਾਈਲ ਦਾ ਜਿਹੜਾ ਲੋਕਾਂ ਨੂੰ ਆਦਤ ਪੈ ਗਈ ਹੈ, ਉਸ ਬਾਹਰ ਨਿਕਲ ਕੇ ਇਹੋ ਜਿਹੇ ਜਿਹੜੇ ਮੇਲੇ ਨੇ, ਸਾਡਾ ਪੁਰਾਣਾ ਸੱਭਿਆਚਾਰ ਹੈ, ਉਹ ਜਿਹੜਾ ਸਾਡਾ ਅੱਜ ਸੰਭਾਲ ਕੇ ਰੱਖਿਆ ਹੋਇਆ।
ਲੈ ਤਿੰਨੇ ਭਰਾ ਫਿਰ ਰਾਏ ਕਰ ਲਓ, ਬਾਪੂ ਪੁੰਨੂ ਰਾਮ ਵਾਸਤੇ ਹੋਰ ਕਿੰਨਾ ਕਰਨਾ ਹੈ, ਜਿਹੜਾ ਸੈਕਿੰਡ ਪ੍ਰਾਈਜ਼ ਤੁਸੀਂ ਦੇਣਾ ਹੈ ਉਹ ਫੈਸਲਾ ਕਰ ਲਓ, ਭਾਵੇਂ ਪੰਜ ਸੌ ਹੋ ਜਾਏ, ਉਹ ਤੁਹਾਡੇ ਤੇ ਰਹੇਗੀ।
ਸਾਡੀਆਂ ਪੰਚਾਇਤਾਂ ਨੂੰ ਮੈਂ ਵਧਾਈ ਦਿੰਦਾ, ਸਾਡੀਆਂ ਜਿਹੜੇ ਕਮੇਟੀਆਂ ਨੂੰ ਵਧਾਈ ਦਿੰਦਾ ਜੋ ਮੇਲਾ ਕਰਵਾਉਂਦੇ ਨੇ, ਜਿਨ੍ਹਾਂ ਨੇ ਸਾਡੇ ਇਲਾਕੇ ਦਾ, ਸਾਡੇ ਪੰਜਾਬ ਦਾ, ਸਾਡੇ ਬਾਰਡਰ ਏਰੀਏ ਦਾ ਜਿਹੜਾ ਸੱਭਿਆਚਾਰ ਸੰਭਾਲ ਕੇ ਰੱਖਿਆ।
ਲੈ ਸੈਕਿੰਡ ਪ੍ਰਾਈਜ਼ ਵੀ ਅਨਾਉਂਸ ਕਰਾ ਦਿੱਤਾ ਹੈ ਇਹਨਾਂ ਧੀਆਂ ਵਾਸਤੇ। ਹਾਂਜੀ, ਕਰ ਸਕੋ ਗੱਲ।
ਪੈਸੇ ਰੱਖ ਵੀ ਸਾਡੇ ਬਾਈ ਢਿੱਲੋਂ ਰਾਮ ਜੀ ਬੈਠੇ ਆ ਜੀ।
ਚਾਰ ਪੰਜ ਪਿੰਡਾਂ ਦੇ ਪੰਚਾਇਤਾਂ ਨੇ ਰਲ ਕੇ ਉਪਰਾਲਾ ਕੀਤਾ, ਕਿਵੇਂ ਦੇਖਦੇ ਹੋ ਜੀ?
ਅੱਜ ਸਾਰੇ ਵੀਰ ਆਪਣੀ ਰੋਜੀ ਰੋਟੀ ਕਮਾਉਣ ਲਈ ਆਏ ਹੋਏ ਆ।
ਦੇਖੋ, ਸਾਰਿਆਂ ਨੂੰ ਮੈਂ ਦੱਸਿਆ ਵਧਾਈ ਦਿੰਦਾ, ਜੋ ਵੀ ਉਪਰਾਲਾ ਹੋ ਰਿਹਾ ਹੈ ਬਹੁਤ ਵਧੀਆ।
ਕਬੱਡੀ ਤੋਂ ਬਹੁਤ ਘੱਟ ਆਉਂਦੇ ਨੇ ਜਾਲ ਵਾਲੇ, ਬੋਲਣ ਵਾਲੇ, ਰੈਫਰੀ ਖੇਡਣ ਲਈ, ਤੇ ਜਿਹੜੇ ਦਰਸ਼ਕ ਹੈ ਉਹ ਸਾਡਾ ਹੌਸਲਾ ਵਧਾ ਕੇ ਜਾਂਦੇ ਨੇ।
ਬਾਬਾ ਜੀ ਦੇ ਅੱਜ ਮੈਂ ਸਮਝਦਾ ਇੱਕ ਵੱਡੇ ਦਿਨ ਤੇ ਪੀਰ ਬਾਬਾ ਜੀ ਦੇ ਸਮਾਧ ਤੇ ਮੇਲਾ ਲੱਗਿਆ, ਤਾਂ ਸਾਰਿਆਂ ਨੂੰ ਮੈਂ ਇਸ ਗੱਲ ਦੀ ਵਧਾਈ ਦਿੰਦਾ।
ਆਜੋ।
ਸਰਪੰਚ ਸਾਹਿਬ ਪਹੁੰਚੇ ਹੋਏ ਹੈ। ਹਾਂਜੀ, ਰਮੇਸ਼ ਜੀ ਸਰਪੰਚ, ਕ੍ਰਿਸ਼ਨ ਜੀ ਚੇਅਰਮੈਨ ਸਾਹਿਬ, ਵਕੀਲ ਸਿੰਘ ਜੀ ਸਰਪੰਚ ਸਾਹਿਬ, ਜਸਵੰਤ ਜੀ, ਜਸਵੰਤ ਕੈਸ਼।
ਹੈ ਐਮਐਲਏ ਸਾਹਿਬ ਦੇ ਸਵਾਗਤ ਲਈ ਉਹਨਾਂ ਨੇ ਕਵਾਲੀ ਬੋਲਣੀ ਹੈ, ਬੁਲਟ।
ਪੀਰ ਬਾਬਾ ਸਾਲਾਨਾ ਮੇਲੇ ਦੇ ਵਿੱਚ ਪਹੁੰਚੀਆਂ ਸਾਰੀਆਂ ਸੰਗਤਾਂ ਨੂੰ ਫਤਿਹ ਸਾਂਝੀ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਅੱਜ ਇਸ ਖੁਸ਼ੀ ਦੇ ਦਿਨ ਦੀ ਮੈਂ ਸਾਰੇ ਆਪਣੇ ਇਲਾਕਾ ਵਾਸੀਆਂ ਨੂੰ, ਦੂਰੋਂ ਨੇੜੋਂ ਆਈਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ। ਔਰ ਮੈਂ ਬਾਬਾ ਜੀ ਦੇ ਚਰਨਾਂ ਦੇ ਵਿੱਚ ਮੱਥਾ ਟੇਕ ਕੇ ਤੁਹਾਡੇ ਸਾਰਿਆਂ ਦੇ ਲਈ ਸੁੱਖ ਦੀ ਅਰਦਾਸ ਕੀਤੀ ਹੈ ਔਰ ਆਪਣੇ ਇਲਾਕੇ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਵੇ ਔਰ ਬਾਬਾ ਜੀ ਸਾਰਿਆਂ ਨੂੰ ਤਰੱਕੀਆਂ ਬਖਸ਼ਣ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੀ ਰੱਖਣ। ਔਰ ਸਾਡੇ ਜਿਹੜੇ ਵੱਖ-ਵੱਖ ਪਿੰਡਾਂ ਦੀਆਂ ਸਾਡੀਆਂ ਪੰਚਾਇਤਾਂ ਨੇ, ਸਾਡੇ ਸਰਪੰਚ ਸਾਹਿਬਾਨ ਨੇ, ਬੈਕ ਖਾਸ ਪਿੰਡ ਹੈ ਸਾਡਾ, ਢਾਣੀ ਮੋਹਣਾ ਰਾਮ ਪਿੰਡ ਹੈ, ਨੂਰ ਸਮੰਦ ਪਿੰਡ ਹੈ, ਇਸ ਤੋਂ ਇਲਾਵਾ ਸਾਡਾ ਨੂਰ ਸ਼ਾਹ ਪਿੰਡ ਹੈ, ਚੁੱਕੇ ਆਪਣਾ ਗੁਲਾਬ ਸਿੰਘ ਹੈ, ਪਿੰਡ ਗੁਲਾਮ ਰਸੂਲ, ਪਿੰਡ ਗੁਲਾਮ ਰਸੂਲ ਦਾ ਖਾਸ ਤੌਰ ਤੇ ਸਾਡਾ ਨਾਮ ਲੈਣਾ ਬਣਦਾ ਹੈ। ਤਾਂ ਮੈਂ ਸਾਰਿਆਂ ਨੂੰ, ਜਿੰਨੀਆਂ ਵੀ ਸਾਡੀਆਂ ਪੰਚਾਇਤਾਂ ਨੇ, ਹਸਤਾ ਕਲਾ ਪਿੰਡ ਹੈ, ਸਾਰੇ ਸਰਪੰਚ ਸਾਹਿਬਾਨ ਪਹੁੰਚੇ ਨੇ, ਸਾਰੀਆਂ ਪੰਚਾਇਤਾਂ ਪਹੁੰਚੀਆਂ ਨੇ, ਸਾਰਿਆਂ ਦੇ ਸਹਿਯੋਗ ਨਾਲ ਇਹ ਸਾਰੇ ਸਾਡੇ ਇਲਾਕਾ ਵਾਸੀਆਂ ਦੇ ਨਾਲ, ਸੰਗਤਾਂ ਦੇ ਸਹਿਯੋਗ ਨਾਲ ਇਹ ਮੇਲਾ ਜਿਹੜਾ ਹੈ ਕਰਵਾਇਆ ਜਾ ਰਿਹਾ। ਬਾਬਾ ਜੀ ਦੇ ਆਸ਼ੀਰਵਾਦ ਦੇ ਨਾਲ ਮੈਂ ਸਾਰਿਆਂ ਨੂੰ ਵਧਾਈ ਦਿੰਦਾ। ਔਰ ਇਸ ਤੋਂ ਪਹਿਲਾਂ ਜਿੱਥੇ ਅੱਜ ਬਾਬਾ ਜੀ ਦੇ ਆਸ਼ੀਰਵਾਦ ਦੇ ਨਾਲ ਕਿਰਪਾ ਹੋਈ ਹੈ, ਮੇਰੀ ਡਿਊਟੀ ਲੱਗੀ ਸੀ ਕਿ ਇਹਦੇ ਆਪਣੇ ਬਾਬਾ ਜੀ ਦੇ ਦਰਗਾਹ ਦੇ ਨਾਲ ਇੱਕ ਵਧੀਆ ਗਰਾਊਂਡ ਬਣਾ ਕੇ ਦਿੱਤਾ ਜਾਵੇ, ਖੇਡ ਮੈਦਾਨ ਬਣਾ ਕੇ ਦਿੱਤਾ ਜਾਵੇ, ਤਾਂ ਤੇਤੀ ਲੱਖ ਰੁਪਏ ਦੀ ਜਿਹੜੀ ਅਸੀਂ ਰਾਸ਼ੀ ਪਾਸ ਕੀਤੀ ਸੀ, ਉਹਦੇ ਨਾਲ ਆਪਣਾ ਖੇਡ ਦਾ ਜਿਹੜਾ ਗਰਾਊਂਡ ਹੈ ਬਣ ਕੇ ਤਿਆਰ ਹੈ। ਮੈਂ ਇਸ ਤੇ ਵੀ ਵਧਾਈ ਦਿੰਦਾ ਕਿਉਂਕਿ ਬਾਬਾ ਜੀ ਦੇ ਆਸ਼ੀਰਵਾਦ ਦੇ ਨਾਲ ਇਹ ਸਾਰਾ ਸਫਲ ਹੋਇਆ ਹੈ। ਸਾਡੇ ਸਵਰਗੀ ਸਰਪੰਚ ਸਾਡੇ ਵੀਰ ਜੋ ਅੱਜ ਨਹੀਂ ਰਹੇ, ਉਹਨਾਂ ਦੇ ਨਾਮ ਤੇ ਸਾਡਾ ਗਰਾਊਂਡ ਬਣਾਇਆ ਗਿਆ ਹੈ। ਤਾਂ ਉਹਨਾਂ ਦਾ ਪਰਿਵਾਰ ਵੀ ਬਹੁਤ ਸੇਵਾ ਕਰਦਾ, ਉਹਨਾਂ ਦੇ ਪਰਿਵਾਰ ਦੀ ਵੀ ਬੜੀ ਵੱਡੇ ਸਮੇਂ ਤੋਂ, ਲੰਮੇ ਸਮੇਂ ਤੋਂ ਮੰਗ ਸੀ, ਤਾਂ ਉਹਨਾਂ ਸਾਰਿਆਂ ਦੀ ਮੰਗ ਜਿਹੜੀ ਹੈ, ਸਾਰੇ ਇਲਾਕੇ ਦੀ ਮੰਗ ਹੈ ਕਿ ਇਹ ਸੀਗੀ ਕਿ ਇੱਥੇ ਜਿਹੜਾ ਵਧੀਆ ਸਟੇਡੀਅਮ ਬਣਾਇਆ ਜਾਵੇ, ਤਾਂ ਅੱਜ ਬਣ ਕੇ ਤਿਆਰ ਹੈ ਔਰ ਬਾਬਾ ਜੀ ਦੇ ਆਸ਼ੀਰਵਾਦ ਦੇ ਨਾਲ ਅੱਜ ਉੱਥੇ ਮੇਲਾ ਲੱਗ ਰਿਹਾ, ਉਹਦੀ ਸ਼ੁਰੂਆਤ ਵੀ ਹੋ ਰਹੀ ਹੈ। ਔਰ ਹੋਰ ਵੀ ਜੇ ਸੰਗਤਾਂ ਦੀ ਡਿਮਾਂਡ ਜੋ ਵੀ ਆਉਂਦੀ ਹੈ, ਜੋ ਵੀ ਕਈ ਕਿਸੇ ਤਰ੍ਹਾਂ ਦੀ ਵੀ ਅੱਗੇ ਵੀ ਸਾਨੂੰ ਆਉਂਦੀ ਹੈ, ਤਾਂ ਬਾਬਾ ਜੀ ਦੇ ਆਸ਼ੀਰਵਾਦ ਦੇ ਨਾਲ, ਬਾਬਾ ਜੀ ਦੀ ਕਿਰਪਾ ਦੇ ਨਾਲ ਆਪਾਂ ਸਾਰਾ ਉਹ ਵੀ ਹੱਲ ਕਰਾਂਗੇ। ਤਾਂ ਜਦੋਂ ਵੀ ਮੇਰੇ ਕੋਲ ਕੋਈ ਤੁਸੀਂ ਡਿਮਾਂਡ ਲੈ ਕੇ ਆਏ ਹੋ, ਮੈਨੂੰ ਜਦੋਂ ਵੀ ਤੁਸੀਂ ਕੋਈ ਵੀ ਮੰਗ ਕੀਤੀ ਹੈ, ਤਾਂ ਮੇਰਾ ਹਰ ਵਾਰੀ ਇਹੀ ਰਹਿੰਦਾ ਕਿ ਵੱਧ ਤੋਂ ਵੱਧ ਜਿਹੜਾ ਅੱਗੇ ਹੋ ਕੇ ਸਹਿਯੋਗ ਕਰੀਏ। ਤਾਂ ਹੁਣ ਇੱਕ ਸ਼ੈੱਡ ਦੀ ਡਿਮਾਂਡ ਆਈ ਹੈ, ਤਾਂ ਵੇਖੋ ਜੀ, ਇਹ ਬਾਬਾ ਜੀ ਦੇ ਵੱਲੋਂ ਜੋ ਮੈਂ ਸਮਝਦਾ ਤੁਹਾਡੇ ਮੂੰਹ ਰਾਹੀਂ ਹੁਣ ਕਿਹਾ ਗਿਆ, ਤੇ ਸ਼ੈੱਡ ਵੀ ਜਿਹੜਾ ਬੜਾ ਜਲਦੀ ਉਹਦੀ ਵੀ ਗ੍ਰਾਂਟ ਦੇ ਦਿਆਂਗੇ। ਤੇ ਜਿਹੜੀ ਜਿਹੜੀ ਤੁਹਾਡੀ ਡਿਮਾਂਡ ਆਉਂਦੀ ਹੈ, ਸੰਗਤਾਂ ਦੀ ਡਿਮਾਂਡ ਆਉਂਦੀ ਹੈ, ਜਿੰਨਾ ਵੀ ਫੰਡ ਲੱਗੇ, ਜਿੰਨਾ ਵੀ ਕੋਈ ਕਿਸੇ ਤਰ੍ਹਾਂ ਦੀ ਵੀ ਲੋੜ ਹੋਵੇ, ਅਸੀਂ ਕਦੇ ਪਿੱਛੇ ਨਹੀਂ ਹਟੇ। ਔਰ ਸਾਡਾ ਤਾਂ ਮੁੱਖ ਉਦੇਸ਼ ਰਿਹਾ ਖੇਡਾਂ ਵੱਲ ਨੌਜਵਾਨਾਂ ਨੂੰ ਅੱਗੇ ਲਾਉਣਾ, ਨਸ਼ਿਆਂ ਤੋਂ ਦੂਰ ਰੱਖਣਾ। ਔਰ ਅੱਜ ਤੇਤੀ ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਜਿਹੜਾ ਆਪਾਂ ਗਰਾਊਂਡ ਸਟੇਡੀਅਮ ਬਣਾ ਕੇ ਦਿੱਤਾ ਹੈ, ਬਹੁਤ ਵੇਖੋ ਇਹਦੇ ਨਾਲ ਫਾਇਦਾ ਹੋਣਾ ਸਾਡੇ ਇਲਾਕੇ ਦੇ ਨੌਜਵਾਨਾਂ ਨੂੰ। ਅੱਜ ਕਿੰਨੇ ਦੂਰੋਂ ਸਾਡੀਆਂ ਬੇਟੀਆਂ ਵੇਖੋ ਕਿੰਨੀ ਕਿੰਨੀ ਦੂਰੋਂ ਖੇਡਣ ਆਈਆਂ, ਸਾਡੇ ਪੰਜਾਬ ਤੋਂ, ਸਾਡੇ ਹਰਿਆਣਾ ਤੋਂ, ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਸਾਡੀਆਂ ਬੇਟੀਆਂ ਖੇਡਣ ਆਈਆਂ ਨੇ, ਕਬੱਡੀ ਖੇਡਣ ਆਈਆਂ ਨੇ, ਘੋਲਾਂ ਦੇ ਵਿੱਚ ਹਿੱਸਾ ਲੈਣ ਆਈਆਂ ਨੇ, ਕੁਸ਼ਤੀ ਦੇ ਵਿੱਚ ਹਿੱਸਾ ਲੈਣ ਆਈਆਂ, ਸਾਡੇ ਬੇਟੇ ਆਏ ਨੇ, ਨੌਜਵਾਨ ਆਏ ਨੇ। ਕਿੱਡਾ ਵਧੀਆ ਲੱਗਦਾ ਹੈ ਜਦੋਂ ਸਾਡੇ ਨੌਜਵਾਨ ਸਾਡੇ ਪੁੱਤ ਨੇ, ਸਾਡੀਆਂ ਬੇਟੀਆਂ ਨੇ ਕਬੱਡੀ ਦੇ ਵਿੱਚ ਜਿਹੜੇ ਮੁਕਾਬਲੇ ਕਰਦੀਆਂ ਨੇ, ਕੁਸ਼ਤੀਆਂ ਦੇ ਮੁਕਾਬਲੇ ਕਰਦੀਆਂ ਨੇ, ਅੱਗੇ ਜਾ ਕੇ ਦੇਸ਼ ਦਾ ਨਾਮ ਰੋਸ਼ਨ ਕਰਦੀਆਂ ਨੇ। ਸਾਡੇ ਨੌਜਵਾਨ ਪੁੱਤ ਨਾਮ ਰੋਸ਼ਨ ਕਰਦੇ ਨੇ, ਸਾਡੇ ਦੇਸ਼ ਦਾ ਨਾਮ ਓਲੰਪਿਕ ਦੇ ਵਿੱਚ ਜਾਣ ਸਾਡੇ। ਇਸ ਕਰਕੇ ਅਸੀਂ ਇਹੋ ਜਿਹੇ ਗਰਾਊਂਡ ਬਣਾ ਰਹੇ ਹਾਂ, ਸਾਡੇ ਬੱਚੇ ਜਾ ਕੇ ਓਲੰਪਿਕ ਦੇ ਵਿੱਚ ਖੇਡਣ। ਤਾਂ ਮੈਂ ਸਾਰਿਆਂ ਨੂੰ, ਜਿੰਨੇ ਵੀ ਦੂਰੋਂ ਨੇੜਿਓਂ ਸਾਡੇ ਖਿਡਾਰੀ ਆਏ ਨੇ, ਸਾਡੀਆਂ ਬੇਟੀਆਂ ਆਈਆਂ ਨੇ, ਸਾਡੇ ਨੌਜਵਾਨ ਖਿਡਾਰੀ, ਸਾਰਿਆਂ ਨੂੰ ਮੈਂ ਇੱਥੇ ਪਹੁੰਚਣ ਤੇ ਇਹਨਾਂ ਦਾ ਵੀ ਜੀ ਆਇਆਂ ਨੂੰ ਕਹਿੰਦਾ, ਦਾ ਧੰਨਵਾਦ ਵੀ ਕਰਦਾ ਔਰ ਸਾਰਿਆਂ ਨੂੰ ਮੈਂ ਫੇਰ ਇਸ ਸ਼ੁਭ ਮੌਕੇ ਤੇ, ਇਸ ਖੁਸ਼ੀ ਦੇ ਮੌਕੇ ਤੇ ਫੇਰ ਅੱਜ ਦੇ ਦਿਨ ਦੀ ਵਧਾਈ ਦਿੰਦਾ।
ਮੈਂ ਕਰਦਾ ਜੀ ਦੰਦੂ ਸਾਹਿਬ, ਇਹ ਸੇਵਾ ਦਾ ਮੈਂ ਮਾਨ ਸਨਮਾਨ ਪਹਿਲੀ ਵਾਰੀ ਹੋ ਰਿਹਾ ਹਲਕੇ ਦੇ ਐਮਐਲਏ ਵੱਲੋਂ। ਲੋ ਧੰਨਵਾਦ ਹੈ। ਇੱਕ ਮਿੰਟ ਐਮਐਲਏ ਸਾਹਿਬ, ਵੀ ਤੁਸੀਂ ਕਹੋਗੇ ਵੀ ਯਾਰ ਮੇਰੀ ਜਗ੍ਹਾ 'ਚ ਬਹਿ ਗਏ ਉੱਥੇ ਉਹਨਾਂ ਵਾਲੇ ਪਾਸੇ। ਹੁਣ ਆ ਜਿਹੜਾ ਸਟੇਡੀਅਮ ਬਣਾਇਆ, ਥੋੜੀ ਜਿਹੀ ਪੂਛ ਅੜੀ ਖੜੀ ਹੈ, ਇੱਥੇ ਇੱਕ ਨਿੱਕੀ ਜਿਹੀ ਪੁਲ ਪਾ ਦਿਓ, ਬੜੀ ਦਿੱਕਤ ਆਉਂਦੀ ਹੈ। ਇਹ ਪਿੰਡ ਵਾਲਿਆਂ ਦੀ ਮੰਗ ਹੈ, ਇਸ ਪਿੰਡ ਵਾਲਿਆਂ ਦੀ, ਉਧਰਲੇ ਪਾਸੇ ਵਾਲਿਆਂ ਦੀ ਵੀ, ਤੇ ਜਿੰਨਾ ਹੋ ਸਕੇ ਛੇਤੀ ਕਰਦੇ ਜੇ। ਔਰ ਜਿਹੜਾ ਮਾਨ ਸਨਮਾਨ ਤੁਸੀਂ ਮੈਨੂੰ ਦਿੱਤਾ ਕਮੇਟੀ ਨੇ, ਕਿ ਤੁਸੀਂ ਮਾਨ ਸਨਮਾਨ ਮੈਨੂੰ ਦਿੱਤਾ, ਐਮਐਲਏ ਸਾਹਿਬ ਨਾਲ ਮੇਰੀ ਫੋਟੋ ਹੋ ਗਈ ਹੈ, ਹੁਣ ਆਹੀ ਸਨਮਾਨ ਤੁਹਾਨੂੰ ਮੈਂ ਕਮੇਟੀ ਨੂੰ ਦੇਣਾ ਵਾਪਸ। ਮੈਨੂੰ ਤੁਸੀਂ ਇੱਥੇ ਖੜਨ ਦਾ ਮੌਕਾ ਦਿੰਦੇ ਹੋ, ਮੈਨੂੰ ਤੁਹਾਡਾ ਪਿਆਰ ਬਹੁਤ ਹੈ। ਇਹਦੇ 'ਚ ਜੋ ਵੀ ਧਨ ਰਾਸ਼ੀ ਹੈ, ਇਹ ਦੁਬਾਰਾ ਫਿਰ ਲੰਗਰ ਕਮੇਟੀ ਨੂੰ ਜਾਂਦੀ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ। ਲਓ ਜੀ ਚੇਅਰਮੈਨ ਸਾਹਿਬ ਕਰਨਾ ਰਾਜ ਸਿੰਘ ਜੀ ਸਰਪੰਚ ਸਾਹਿਬ ਨੇ ਇੱਧਰ ਕੰਜੂ ਪਰਿਵਾਰ ਦੇ ਨਾਂ ਤੇ ਇੱਕ ਵਾਰੀ ਜਿਹੜੇ ਸਰਪੰਚ ਸਾਡੇ ਤੋਂ ਵਿਛੜੇ ਆ, ਉਹਨਾਂ ਦੇ ਨਾਂ ਤੇ ਵੀ ਤਾੜੀ ਲਾ ਦਿਓ ਭਾਈ। ਐਮਐਲਏ ਸਾਹਿਬ, ਇਹ ਪੰਜਾਬ ਵਾਲੀਆਂ ਕੁੜੀਆਂ ਨਾਲ ਮੈਂ ਬੜਾ ਔਖਾ ਹੋਇਆ। ਝਿੜਕਦਾ ਹੱਸ ਹੱਸ ਕੇ ਸਹਿ ਲਓ, ਆ ਬਾਪ ਜਿਹਾ ਕੋਈ ਯਾਰ ਵਰਗਾ ਪਿਆਰ ਨਹੀਂ ਮਿਲਣਾ, ਮੈਥੋਂ ਲਿਖ ਕੇ ਲੈ ਲਓ। ਅੱਜ ਸਾਡੀ ਮਾਂ ਦੇ ਨਾਲ ਹੈ, ਉਹਨਾਂ ਦੇ ਲਓ ਇਹ ਇੱਕ ਮੈਨੂੰ ਫੋਟੋ ਵੀ ਚਾਹੀਦੀ ਹੈ। ਲਓ ਸਾਗਰ ਦਾ ਮਾਨ।
ਸਰਦਾਰ ਸਿੰਘ ਜੀ ਸਰਪੰਚ ਮੁੱਠਿਆਂ ਵਾਲਾ, ਸਰਦਾਰ ਬਖਸ਼ੀਸ਼ ਸਿੰਘ ਜੀ ਚੁੱਪ ਸਰਪੰਚ ਸਾਹਿਬ। ਮੈਚ ਗੱਲਾਂ ਫਾਈਨਲ ਹੀ ਬਾਕੀ ਹੈ ਜੀ। ਇਹ ਸਾਰੀਆਂ ਸੰਗਤਾਂ ਦਾ, ਪੰਜੇ ਪਿੰਡਾਂ ਦੇ ਸਰਪੰਚਾਂ ਪੰਚਾਇਤਾਂ ਦਾ ਫੇਰ ਸਤਿਕਾਰ ਕੀਤਾ ਜਾ ਰਿਹਾ ਹੈ ਸਾਡੀ ਮੇਲਾ ਕਮੇਟੀ ਦਾ। ਬਾਈ ਜੀ ਪਲੀਜ਼ ਕਿਰਪਾ ਕਰਕੇ ਮਾਈਕ ਬੰਦ ਰੱਖੋ ਜੀ। ਲੈਣਾ ਖਿੱਚ ਗਿਆ ਸਿਕੰਦਰ, ਲੈਣਾ ਖਿੱਚ ਗਿਆ ਸਿਕੰਦਰ, ਹੱਥ ਕਰਾ ਗਿਆ ਪੋਰਸ, ਰਾਜ ਹੋਇਆ ਨਹੀਂ ਮਹਾਰਾਜਾ ਰਣਜੀਤ ਵਰਗਾ। ਕੱਪੜੇ ਲਾਹ ਕੇ ਥਾਪੀਆਂ ਮਾਰਦੇ ਬਹੁਤ ਵੇਖੇ, ਰੇਡਰ ਉੱਠਿਆ ਨਹੀਂ ਬਾਜੇ ਖਾਨ ਦੇ ਹਰਜੀਤ ਵਰਗਾ। ਰੋਟੀ ਮੱਕੀ ਦੀ ਹੋਵੇ ਨਾ ਤੇ, ਪਰ ਪਤਾ ਉਦੋਂ ਲੱਗਦਾ ਜਦੋਂ ਪੇਚਾ ਪੈਂਦਾ ਨਾਲ ਕਾਲੇ ਨਾਗ ਦੇ। ਆਹ ਸਟੇਜਾਂ ਉੱਤੇ ਚੜ੍ਹ ਕੇ ਹੱਥ ਤੁੰਬੀ ਫੜ ਕੇ ਬੜੇ ਸਿੰਗਰਾਂ ਨੇ ਸਟਾਰ ਬਣਨ ਦਾ ਕੀਤਾ ਹੀਲਾ। ਆ ਸੜਕ ਦੇ ਵਿਚਾਲੇ ਕਾਚੋਂ ਪਏ ਚਮਕਦੇ ਐ ਦਿਦਾਰ ਸੰਧੂ ਤੇ ਚਮਕੀਲਾ। ਕੁੜਤਾ ਪਜਾਮਾ ਬਣਾਵੇ ਰੂਹ ਦੇ ਨਾਲ, ਆ ਢੂਈ ਬਣਦਾ ਜੀਣ ਦੀ। ਇੰਡੀਆ ਵਿੱਚ ਤਾਂ ਟਰੈਕਟਰ ਬੜੇ ਆ ਗਏ, ਸ਼ਿਵਰਾਜ ਸੌ ਪਚਵੰਜਾ ਨੇ ਜੀਪ ਕਢਾਈ ਆ ਤੂੜੀ ਵਾਲੀ ਮਸ਼ੀਨ ਦੀ। ਬੁਲਟ ਦੇ ਗੇਅਰ ਵਰਗਾ ਤੇ ਅਸਲਾ ਇੱਥੇ ਬੜੇ ਬਾਬੇ ਰੱਖਿਆ ਹੋਣਾ, ਪਰ ਦਬਕਾ ਹੈ ਨਹੀਂ ਭਿੰਡਰਾਂ ਵਾਲੇ ਦੇ ਸ਼ੇਰ ਵਰਗਾ।
ਇਹ ਪੰਜਾਬ ਦੀ ਧਰਤੀ ਹੈ, ਯੋਧਿਆਂ ਦੀ ਧਰਤੀ ਹੈ। ਉਧਰ ਐਮਐਲਏ ਸਾਹਿਬ ਦੀ ਵੱਡੀ ਹਾਜ਼ਰੀ ਹੈ। ਇਹ ਸਾਡੇ ਪੰਜਾਬ ਦਾ ਪਿੰਡਾਂ ਦਾ ਮਾਣ ਹੈ। ਉਧਰਲੇ ਪਾਸੇ ਪੈਂਦਾ ਜੱਫਾ ਤੇ ਨੰਬਰ ਕਹਿੰਦੇ ਬਲਦੀ ਅੱਗ ਚੋਂ ਪਿੱਛੇ ਨਹੀਂ ਹਟ ਸਕਦੀ। ਐਮਐਲਏ ਸਾਹਿਬ, ਆ ਕੁੜੀਆਂ ਨੇ ਗੀਤ ਗਾਇਆ, ਬਾ ਕਮਾਲ ਗਾਇਆ। ਇਹ ਕੁੜੀ ਵੀ ਕਹਿੰਦੇ ਵੀ ਇੱਕ ਦਿਨ ਮੈਨੂੰ ਲੱਗਦਾ
ਖਿਡਾਰਨ ਫੇਰ ਵਧੀ ਹੋਈ ਹੈ। ਪਹਿਲਾਂ ਕਹਿੰਦੇ ਸੀਮਾ ਨੇ ਕਬੱਡੀ ਪਾ ਦਿੱਤੀ, ਪਰ ਇਸ ਸਮੇਂ ਕਹਿੰਦੇ ਗਵਾਂਢ ਪਿੰਡਾਂ ਦੀ ਟੱਕਰ ਹੈ। ਲਓ ਸਾਹਮਣੇ ਫੜਿਆ ਹੋਇਆ ਗੁੱਟ, ਮਾਰੀ ਹੋਈ ਕੈਂਚੀ, ਬੱਲੇ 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 ਬੱਲੇ। ਆਓ ਕਹਿੰਦੇ ਨੰਬਰ ਜਿਹੜਾ ਆਓ ਸਾਹਮਣੇ ਅੱਜ ਕਹਿੰਦੇ ਪਿੰਡ ਵਾਲਿਆਂ ਨੇ ਧਾਰਾ ਮੰਗ ਲਿਆ, ਪਰ ਦੂਸਰੇ ਪਾਸੇ ਲਓ ਛੋਟੀ ਭੈਣ ਕਰਦੀ ਹੋਈ ਟਰਾਈ।
ਹੈਲੋ, ਲਓ ਇਧਰਲੇ ਪਾਸੇ ਸਰਪੰਚ, ਉਹਨਾਂ ਦੇ ਪਰਿਵਾਰ ਵੱਲੋਂ ਰਾਜ ਸਿੰਘ ਜੀ ਸਰਪੰਚ ਦੇ ਵੱਲੋਂ ਨੂੰ ਦੋ ਸੌ ਰੁਪਏ ਦੇ ਜਿਹੜਾ ਉਹ ਮਾਣ ਪ੍ਰਾਪਤ ਹੋਇਆ ਔਰ ਧੰਨਵਾਦ ਕਰਦੇ ਆ ਬਲਵਿੰਦਰ ਸਿੰਘ ਸਰਪੰਚ ਸਾਹਿਬ, ਓਮ ਸਿੰਘ ਸਰਪੰਚ ਦਾ ਕਹਿੰਦਾ ਧੰਨਵਾਦ ਹੈ ਇੱਥੇ ਪਹੁੰਚੇ।
ਲਾ ਮੈਂ ਸਿਰੇ ਦਾ ਖੇਡਿਆ ਜਾ ਰਿਹਾ ਹੈ। ਮਾਵਾਂ ਵੀ ਕੈਸੀਆਂ ਮਾਵਾਂ ਨੇ ਆ ਪੁੱਤਾਂ ਨੂੰ ਸਿਰੇ ਚੜਾਇਆ ਏ। ਜੇ ਮੁੰਡਾ ਕੁੜੀ ਨੂੰ ਛੇੜੇ ਆ ਧੀਆਂ ਨੂੰ ਫਤਵਾ ਲਾਇਆ ਏ। ਅਸੀਂ ਘਰ ਵਿੱਚ ਕਾਣੀ ਵੰਡ ਵਾਲੇ ਦੁੱਖਾਂ ਨੂੰ ਜਰਾ ਤੇਰੇ ਲਈ ਕਿਤੇ ਕੱਲਾ ਬਹਿ ਕੇ ਸੋਚੀ ਇਹ ਗੀਤ ਨੂੰ ਲਿਖਣ ਲਈ ਜਸਬੀਰ ਗੁਣਾਚਰ ਸਾਹਿਬ ਨੇ ਬਹੁਤ ਵੱਡੀ ਮਿਹਨਤ ਕੀਤੀ ਹੈ।
ਕੇ ਸੋਚੀ ਵੇ।
ਮਨਮੋਹਨ ਵਾਰਸ ਨੇ ਗਾਇਆ ਗੀਤ, ਬਿਲਕੁਲ ਸਹੀ ਸੀ, ਪਰ ਲੋਕਾਂ ਦੀ ਸੋਚ ਮਾੜੀ ਹੋ ਗਈ ਸੀ। ਇੱਕ ਆਮ ਦੀ ਗੱਲ ਕਹੀ ਸੀ ਔਰਤ ਨੂੰ, ਕਿਤੇ ਕੱਲਾ ਬਹਿ ਕੇ ਸੋਚੀ ਵੇ ਅਸੀਂ ਕੀ ਨਹੀਂ ਕਰਾਂ ਤੇਰੇ ਲਈ। ਵੰਡ ਜਟਾਣਾ ਪਿੰਡ ਹੈ, ਕੋਟਕਪੂਰ ਦਾ ਇਲਾਕਾ, ਬਾਬੇ ਖੂਹੀਆਂ ਦਾ ਮੇਲਾ ਲੱਗਦਾ ਹੈ। ਡਾਕਟਰ
ਲਓ ਸਾਹਮਣੇ ਕਿਵੇਂ ਇਸ ਫੇਰ ਕਈ ਸਮੇਂ ਖਿਡਾਰਨ ਵਧੀ ਹੋਈ ਹੈ। ਚਾਰ ਖਿਡਾਰਨਾਂ ਨੇ, ਕੌਣ ਬੱਲੇ ਬੱਲੇ ਕਰਵਾਵੇਗਾ ਕਿ ਮਰ ਜਾਣਿਆ ਮਾਨਾ ਓਏ, ਗੁਰੂ ਦੀ ਸਿੱਖੀ ਬੜੀ ਨਿਆਰੀ, ਸਿੱਖ ਕੱਟ ਦਾ ਕੱਟ ਜਾਵੇ, ਉਹ ਸਿੱਖ ਦੀ ਕਾਇਮ ਰਹੇ ਸਰਦਾਰੀ। ਦੁਨੀਆ ਦੇ ਤਖਤੇ ਤੇ ਵੱਖਰਾ ਸਿੱਖ ਦਿਸੂਗਾ ਤੇਰਾ, ਸਰਬੰਸ ਦਾਨੀਆਂ ਵੇ ਦੇਣਾ ਕੌਣ ਦੇਊਗਾ ਤੇਰਾ, ਸਰਬੰਸ ਦਾਨੀਆਂ ਵੇ ਦੇਣਾ ਕੌਣ ਦੇਊਗਾ ਤੇਰਾ। ਪਰ ਇਧਰਲੇ ਪਾਸੇ ਓ ਮੇਰੇ ਰੱਬਾ, ਬੱਲੇ ਬੱਲੇ ਬੱਲੇ, ਜਫਾ ਕਹਿੰਦੇ ਚੋਟੀ ਦਾ ਲੱਗ।
ਅਸੀਂ ਉਹਨਾਂ ਦੇ ਪਰਿਵਾਰ ਵੱਲੋਂ ਬਹੁਤ ਸਾਰਾ ਮਾਣ ਆ ਜੀ, ਬੋਲਾਂ ਤੋਂ ਖੁਸ਼ ਹੋ ਗਏ। ਸ਼ਰਨਦੀਪ ਸਿੰਘ ਉਸ ਪਰਿਵਾਰ ਵਿੱਚੋਂ ਬਾਈ ਕਿਸ਼ੋਰ ਸਿੰਘ ਜੀ, ਸੁਰਜੀਤ ਸਿੰਘ ਜੀ, ਗੁਰਬਾਜ ਸਿੰਘ ਜੀ, ਰਮੇਸ਼ ਬਾਈ ਹੋਰਾਂ ਨੇ ਬਹੁਤ ਸਾਰਾ ਮਾਣ ਭੇਜਿਆ, ਬੋਲਾਂ ਦਾ ਮਾਣ ਕੀਤਾ। ਲਓ ਪੈਂਦੀ ਰੇਡ, ਲੱਗਦਾ ਜੱਫਾ, ਦੁਨੀਆ ਵੇਂਦੀ ਹੈ, ਆਹ ਨਜ਼ਾਰੇ ਲੈਂਦੀ ਹੈ। ਜਦੋਂ ਕੈਂਚੀ ਪੈਂਦੀ ਹੈ ਮੇਰਾ ਦਿਲ ਤੱਕ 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 ਕਰਦਾ ਨਹੀਂ, ਜਦ ਨੂੰ ਜਾਫੀ ਫੜਦਾ ਨਹੀਂ। ਇਹ ਗਿੱਧਿਆਂ 'ਚ ਬੋਲੀਆਂ ਪਾਉਣ ਵਾਲੀਆਂ, ਚਰਖਿਆਂ ਤੇ ਤੰਦ ਲਾਉਣ ਵਾਲੀਆਂ, ਅੱਜ ਮਾਈ ਭਾਗੋ ਬਣ ਕੇ, ਰਾਣੀ ਝਾਂਸੀ ਬਣ ਕੇ ਵਿੱਚ ਮੈਦਾਨ ਦੇ ਲੜਦੀਆਂ ਹੋਈਆਂ। ਆਹ ਦੇਖ ਖੇਡ ਮੈਦਾਨ ਦੇ ਅੰਦਰ ਬਹੁਤ ਹੀ ਵਧੀਆ ਜੱਫਾ।
ਇਲਾਕੇ ਦੀਆਂ ਪਿੰਡਾਂ ਮੇਰਾ ਖਿਆਲ ਹੈ।
ਲਓ ਉਹਨਾਂ ਦਾ ਮਾਨ ਸਨਮਾਨ ਸਮੂਹ ਮੇਲਾ ਕਮੇਟੀ ਦੀ ਢਾਣੀ ਮੋਹਣਾ ਰਾਮ ਵਾਲਾ ਸਾਡਾ ਵੀਰ ਓਮ ਸਿੰਘ ਸਰਪੰਚ ਦੀ ਗੱਲਾਂ ਤੋਂ ਲਿਆ। ਕੋਈ ਗੱਲ ਨਹੀਂ, ਮੇਰੇ ਕਿਸਮਤ ਦੇ ਸੌਦੇ ਨੇ, ਮੇਰੇ ਅੰਦਰ ਵੀ ਤੇ ਤੇਰੇ ਅੰਦਰ ਵੀ ਗੱਲਾਂ। ਰਾਜ ਮੰਮੂ ਖੜੇ ਵਾਲਾ ਸਾਗਰ ਹੋਰਾਂ ਨੂੰ ਨਾਲ ਲਿਜਾਊਗਾ, ਸਾਰੇ ਪੈਸੇ ਬਿੱਟੂ ਤੇ ਸਾਗਰ ਨੂੰ ਦਵਾਉਣੇ ਆ, ਆਪਾਂ ਤਾਂ ਪਿਆਰ ਲੈਣਾ ਹੈ ਸੰਗਤ ਦਾ। ਅੱਗੇ।
ਸਾਡੇ ਬਹੁਤ ਹੀ ਸਤਿਕਾਰਯੋਗ ਚਾਰੇ ਪੰਚਾਇਤਾਂ, ਚਾਰੇ ਪੰਚਾਇਤਾਂ ਦੇ ਸਮੂਹ ਪਿੰਡ ਵਾਸੀ, ਮੇਲਾ ਵਾਸੀ ਦੇ ਕਮੇਟੀ ਮੈਂਬਰ ਸਾਹਿਬਾਨ, ਸਮੂਹ ਸੰਗਤਾਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ, ਜਿਨ੍ਹਾਂ ਨੇ ਬੜੀ ਵਧੀਆ ਕੋਸ਼ਿਸ਼ ਕਰਕੇ, ਵਧੀਆ ਉਪਰਾਲਾ ਕਰਕੇ ਆਪਣਾ ਮੇਲੇ 'ਚ ਸਾਰਿਆਂ ਨੇ ਜਿੰਨਾ ਵੀ ਜਿੰਨੇ ਦਾ ਜਿੰਨਾ ਜਿੰਨਾ ਕਿਸੇ ਦਾ ਯੋਗਦਾਨ ਪਾਇਆ, ਉਹ ਸਾਰਿਆਂ ਨੂੰ ਮੈਂ ਸਾਰਿਆਂ ਨੂੰ ਵਧਾਈ ਦੇ ਪਾਤਰ ਸਮਝਦਾ। ਇਕੱਲੇ ਕਿਸੇ ਦੀ ਕੁਛ ਨਹੀਂ ਕਰ ਸਕਦਾ ਬੰਦਾ। ਸਾਰੀ ਸੰਗਤ ਸਮੂਹ ਨੂੰ ਮੈਂ ਲੱਖ ਲੱਖ ਬਾਬੇ ਪੀਰ ਜਮਾਲ ਦੇ ਮੇਲੇ ਦੀ ਵਧਾਈ ਦਿੰਦਾ ਔਰ ਬਹੁਤ ਵਧੀਆ ਮੇਲਾ ਜਿਹੜਾ ਅੱਜ ਲੱਗਿਆ ਔਰ ਪ੍ਰਸ਼ਾਸਨ ਵੱਲੋਂ ਵੀ ਬਹੁਤ ਵਧੀਆ ਸਹਿਯੋਗ ਕੀਤਾ ਗਿਆ ਸਾਰਿਆਂ ਦਾ ਹੀ, ਤੇ ਮੈਂ ਲੱਖ ਲੱਖ ਮੁਬਾਰਕਾਂ ਦਿੰਦਾ। ਕਬੱਡੀ ਦੀਆਂ ਟੀਮਾਂ ਚਾਰ ਸਾਡੇ ਸਤਾਈ ਦੀਆਂ ਆਈਆਂ ਸੀ, ਕੱਲ੍ਹ ਮੁੰਡਿਆਂ ਦੀ ਸੀ, ਅੱਜ ਕੁੜੀਆਂ ਦੀਆਂ ਸੀ। ਜਿੰਨੇ ਵੀ ਮੇਰੇ ਮੇਲੇ ਦੇ ਵਿੱਚ ਅਲੱਗ-ਅਲੱਗ ਪੰਚਾਇਤਾਂ ਆਈਆਂ ਨੇ, ਸਰਪੰਚ, ਪੰਚ, ਮੋਹਤਬਾਰ ਆਦਮੀ, ਜਿੰਨੇ ਵੀ ਰਾਜਨੀਤਿਕ ਲੀਡਰ ਆਏ ਨੇ, ਮੈਂ ਉਹਨਾਂ ਦਾ ਵੀ ਬਹੁਤ ਦਿਲੋਂ ਧੰਨਵਾਦ ਕਰਦਾ ਤੇ ਸਾਰੇ ਆਪਣੇ ਮੀਡੀਆ ਕਰਮਚਾਰੀਆਂ ਦਾ ਸਭ ਤੋਂ ਵੱਡਾ ਸਹਿਯੋਗ ਕਰਨਾ, ਜਿਨ੍ਹਾਂ ਨੇ ਇਸ ਮੇਲੇ ਦੀ ਸ਼ਾਨ ਵਧਾਈ ਹੈ ਔਰ ਇਸ ਮੇਲੇ ਨੂੰ ਸਾਰੇ ਪੰਜਾਬ, ਇੰਡੀਆ ਦੇ ਵਿੱਚ ਦਿਖਾਉਣਾ ਹੈ। ਮੈਂ ਤੁਹਾਡਾ ਬਹੁਤ ਬਹੁਤ ਆਭਾਰੀ ਹਾਂ, ਜਿਹਦਾ ਮੈਂ ਕੁਝ ਦੇਣਾ ਨਹੀਂ ਦੇ ਸਕਦਾ। ਤੁਸੀਂ ਬਹੁਤ ਕਵਰਿੰਗ ਵਧੀਆ ਕੀਤੀ ਕੱਲ੍ਹ ਵੀ, ਅੱਜ ਵੀ ਬਹੁਤ ਵਧੀਆ ਕੀਤੀ ਹੈ। ਸਭ ਤੋਂ ਵੱਡੀ ਗੱਲ ਹੈ ਕਿ ਸਾਡੇ ਪਿੰਡ ਮੇਲਾ ਜਿਹੜਾ ਲੱਗਿਆ ਉਹ ਸ਼ਾਂਤੀਪੂਰਨ ਲੱਗਿਆ, ਕੋਈ ਲੜਾਈ ਝਗੜਾ ਕਿਸੇ ਤਰ੍ਹਾਂ ਦੀ ਵੈਰ ਵਿਰੋਧ ਕਿਸੇ ਨੇ ਨਹੀਂ ਕੀਤਾ, ਸਾਰੇ ਨੇ ਸਹਿਯੋਗ ਕੀਤਾ ਤੇ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਆਹ ਵਧਾਈ ਦਾ ਪਾਤਰ ਸਭ ਤੋਂ ਵੱਡਾ ਸਰਦਾਰ ਸਵਰਗੀ ਸਰਦਾਰ ਅਮਰਜੀਤ ਸਿੰਘ ਤੱਕੜ, ਜਿਨ੍ਹਾਂ ਦੀ ਯਾਦ ਵਿੱਚ ਇਹ ਖੇਡ ਸਟੇਡੀਅਮ ਬਣਾਇਆ ਗਿਆ ਹੈ, ਜਿਨ੍ਹਾਂ ਨੇ ਗੁਲਾਮ ਵਾਲਿਆਂ ਨੇ ਜ਼ਮੀਨ ਦਿੱਤੀ ਹੈ ਔਰ ਮੈਂ ਉਹਦੇ ਵਿੱਚ ਸਾਰੀਆਂ ਪੰਚਾਇਤਾਂ ਦਾ ਯੋਗਦਾਨ ਦਿੰਦਾ। ਸਾਡੇ ਸਵਰਗੀ ਸਰਦਾਰ ਓਮ ਸਿੰਘ ਸਰਪੰਚ ਸਾਹਿਬ ਦੇ ਪਿੱਛੇ ਵਿਚਾਰੇ ਉਹ ਵੀ ਨਹੀਂ ਰਹੇ, ਉਹਨਾਂ ਵੀ ਬੜਾ ਸਹਿਯੋਗ ਕੀਤਾ ਸੀ। ਸਰਦਾਰ ਰੇਸ਼ਮ ਸਿੰਘ ਸੀ ਸਰਪੰਚ ਢਾਣੀ ਮੋਹਣਾ ਰਾਮ ਤੇ ਉਹ ਉਹਨਾਂ ਦੇ ਬੇਟੇ ਵੀ ਸਰਪੰਚ ਰਹੇ, ਪਿੱਛੇ ਬਲਾਕ ਸੰਮਤੀ ਮੈਂਬਰ ਰਹੇ ਔਰ ਉਹਨਾਂ ਵੀ ਬੜਾ ਸਹਿਯੋਗ ਕੀਤਾ। ਇੱਥੇ ਹਰਪ੍ਰੀਤ ਸਾਡੇ ਪ੍ਰਧਾਨ ਸੀ ਢਾਣੀ ਮੋਹਣਾ ਰਾਮ ਦੇ, ਬਹੁਤ ਬਹੁਤ ਸਹਿਯੋਗ ਕਰਦੇ ਸੀ। ਉਹਦੇ ਮੁੰਡੇ ਨੇ ਅੱਜ ਛਬੀਲ ਲਾਈ ਹੈ, ਸਾਰਾ ਦਿਨ ਪਾਣੀ ਪਿਲਾਇਆ ਹੈ, ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦੀ ਹਾਂ। ਔਰ ਸਰਦਾਰ ਦਲੀਪ ਸਿੰਘ ਉਹਨਾਂ ਦਾ ਲੜਕਾ ਹੁਣ ਉਹਨਾਂ ਦੀ ਧਰਮ ਪਤਨੀ ਜਿਹੜੀ ਹੈ ਸਰਪੰਚ ਹੈ, ਉਹਨਾਂ ਦਾ ਮੁੰਡਾ ਹੁਣ ਅੱਜ ਬੜੀਆਂ ਵਧੀਆ ਸੇਵਾਵਾਂ ਦਿੱਤੀਆਂ ਨੇ। ਸਾਰਿਆਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ, ਬੜਾ ਸਾਰਿਆਂ ਨੇ ਸਹਿਯੋਗ ਦਿੱਤਾ ਔਰ ਆਲੇ ਦੁਆਲੇ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੇ ਮੇਲੇ ਦੀ ਰੌਣਕ ਵਧਾਈ ਹੈ। ਮਾਲਕ ਇਹਨਾਂ ਨੂੰ ਦੁੱਖ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਮੇਲਾ ਜਿਹੜਾ ਅੱਗੇ ਤੋਂ ਸਾਡਾ ਹੋਰ ਹਰਿਆ ਭਰਿਆ ਵਧੀਆ ਪ੍ਰਫੁੱਲਤ ਔਰ ਵਧੀਆ ਲੱਗੇ, ਕਿਉਂਕਿ ਸਾਡੇ ਪੰਜਾਬ ਵਿੱਚ ਇੱਕ ਮੇਲੇ ਦਾ ਨਾਮ ਹੋਵੇ ਤੇ ਮੇਲਾ ਸਭ ਤੋਂ ਵੱਡੀ ਹੈ। ਮੇਰੀ ਤੁਹਾਡੇ ਅੱਗੇ ਹੱਥ ਜੋੜ ਕੇ ਰਿਕੁਐਸਟ ਹੈ, ਤੁਸੀਂ ਮੀਡੀਆ ਦੇ ਜਿਹੜੇ ਕਰਮਚਾਰੀ ਜੇ, ਤੁਸੀਂ ਬੜਾ ਮੇਲਾ ਜਿਹੜਾ ਸਾਡਾ ਪ੍ਰਫੁੱਲਿਤ ਕਰਨਾ ਹੈ ਔਰ ਦੇਸ਼ ਨੂੰ ਵਿਖਾਣਾ ਹੈ, ਪੰਜਾਬ ਨੂੰ ਦਿਖਾਣਾ ਹੈ, ਇਲਾਕੇ ਨੂੰ ਦਿਖਾਣਾ ਹੈ। ਤੁਸੀਂ ਕਵਰਿੰਗ ਬੜੀ ਸੋਹਣੀ ਕੀਤੀ ਹੈ ਤੇ ਮੈਂ ਵੀ ਤੁਹਾਡੇ ਤੋਂ ਆਸ ਕਰਦਾ ਜਿਹੜੀ ਹੁਣ ਤੁਸੀਂ ਕਵਰਿੰਗ ਅੱਗੇ ਕੱਲ੍ਹ ਤੋਂ ਅੱਜ ਤੋਂ ਸ਼ੁਰੂ ਕਰੋਗੇ, ਵਿਖਾਓਗੇ ਅਲੱਗ-ਅਲੱਗ ਸੈੱਟ ਕਰਕੇ, ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਹਾਂ ਤੇ ਸਾਰੀ ਸਹਿਯੋਗ ਸਾਰੇ ਦਾ ਸਹਿਯੋਗ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।